ਜਦੋਂ ਪਹਿਲੇ ਮੁੰਡੇ ਦੀ ਸ਼ਾਦੀ ਹੋਈ ਤੇ ਪਹਿਲੀ Lohri ਤੇ ਮੇਰੀ ਨੂੰਹ ਨੇ ਫਰਮਾਇਸ਼ ਕੀਤੀ, ਕਹਿੰਦੀ, "ਡੈਡੀ ਜੀ, ਇੱਕ ਚੀਜ਼ ਤੁਹਾਡੇ ਤੋਂ ਮੰਗਣੀ।" ਮੈਂ ਕਿਹਾ, "ਦਲੇਰ ਮਹਿੰਦੀ ਸਾਹਿਬ ਦੀ ਬੇਟੀ ਹੈ, ਕੋਈ ਮਰਸਡੀ ਮੁਰਸਡੀ ਮੰਗੂ।" ਤੁਸੀਂ ਹੈਰਾਨ ਹੋਵੋਗੇ, ਸੰਗਦੇ ਸੰਗਦੇ, ਡਰਦੇ ਡਰਦੇ, ਡਰ ਸਿਰਫ ਅਦਬ ਹੁੰਦਾ, ਹੋਰ ਕੋਈ ਮੈਂ ਕੋਈ ਐਸਾ ਫੱਸੀ ਜਿਹਾ ਬੰਦਾ ਨਹੀਂ। ਉਹ ਇੱਜ਼ਤ ਹੀ ਪਿਆਰ ਹੀ ਇੰਨਾ ਕਰਦੀਆਂ। ਮੇਰੀਆਂ ਧੀਆਂ ਨੇ ਉਹ, ਨੂੰਹਾਂ ਨਹੀਂ, ਮੇਰੀਆਂ ਬੇਟੀਆਂ। ਇਹਨਾਂ ਦੇ ਘਰੋਂ ਮਾਨਸੀ ਜੀ, ਅਜੀਤ ਕੌਰ ਮੇਰੀ ਮਾਂ ਦਾ ਨਾਂ ਵੀ ਹੈ ਤੇ ਮੇਰੀ ਨੂੰਹ ਦਾ ਨਾਂ ਵੀ ਹੈ। ਅਜੀਤ ਕੌਰ ਮੇਰੀ ਮਾਤਾ ਜੀ ਦਾ ਨਾਂ ਉਹਦਾ। ਤੇ ਕਹਿਣ ਲੱਗੀ, ਇੱਕ ਮੰਗ ਮੰਗ ਆ, ਆਹ ਤੁਹਾਡਾ ਮੁੰਡਾ ਤੇ ਤੁਹਾਡੇ ਤੋਂ ਡਰਦਾ ਰਹਿੰਦਾ, ਪੁੱਛ ਕਰਦਾ ਨਹੀਂ। ਇਹ ਜਦੋਂ ਦੀ ਇਹਨੇ ਹੋਸ਼ ਸੰਭਾਲੀ ਹੈ, ਇਹ ਕਹਿੰਦਾ, ਮੈਂ ਆਪਣੇ ਪਿਓ ਨਾਲ ਗੁਰ ਧਾਰਨਾ ਕਰਨੀ ਹੈ, ਰਸਮ ਕਰਨੀ। ਮੈਂ ਰੋਣ ਲੱਗ ਪਿਆ। ਮੈਂ ਕਿਹਾ, ਬੇਟਾ, ਪਿਓ ਨੂੰ ਗੁਰੂ ਨਹੀਂ ਕੋਈ ਮੰਨਦਾ, ਪਿਓ ਨੂੰ ਪਿਓ ਹੀ ਮੰਨਦਾ। ਤੇਰੀ ਇਹ ਜਿਹੜੀ ਸੋਚ ਬੜੀ ਅਜ਼ੀਮ ਹੈ। ਫਿਰ ਇਹ ਦੋਨੇ ਬੱਚੇ ਮੇਰੇ ਸ਼ਾਗਿਰਦ ਹੋਏ, ਬਕਾਇਦਾ ਰਸਮ ਹੋਈ। ਉਸਤਾਦ ਸ਼ਾਗਿਰਦ ਦਾ ਰਿਸ਼ਤਾ ਪਿਓ ਤੋਂ ਵੀ ਵੱਡਾ ਹੁੰਦਾ ਔਰ ਇਹਨਾਂ ਨੇ ਉਹ ਸਾਬਤ ਕੀਤਾ। ਮੈਨੂੰ ਹੁਣ ਤਾਂ ਜਿਹੜਾ ਵੀ ਫਿਲਮਾਂ 'ਚ ਹੀਰੋ ਆਉਂਦਾ, ਇਹਨਾਂ ਦੀ ਉਮਰ ਦੀ ਹੈ, ਮੈਨੂੰ ਸਾਰੇ ਆਪਣੇ ਬੇਟੇ ਲੱਗਦੇ ਆ।